ਤੁਹਾਡੇ ਨਾਲ ਗੱਲ ਕਰਨੀ ਬੜਾ ਬੜਾ ਇੱਛਾ ਸੀ, ਪਰ ਮੈਂ ਕਿਹਾ ਪੰਨੂ ਸਾਹਿਬ ਨੂੰ ਉਦੋਂ ਕਹੂੰਗੇ ਜਦੋਂ ਅਸੀਂ ਵੋਟਾਂ ਪਵਾ ਕੇ ਇੰਨਾ ਕੁ ਜੋਗੇ ਹੋ ਗਏ ਕਿ ਤੁਹਾਡੇ ਨਾਲ ਗੱਲ ਕਰ ਸਕੀਏ।
ਬਹੁਤ ਬਖਸ਼ਿਸ਼ ਕੀਤੀ। ਨਹੀਂ ਸਿੰਘ ਸਾਹਿਬ, ਇਦਾਂ ਦੀ ਗੱਲ ਨਹੀਂ ਗੀ। ਅਸੀਂ ਤਾਂ ਮਾਣ ਹੈ ਇਸ ਗੱਲ ਦਾ ਬਹੁਤ ਜ਼ਿਆਦਾ ਕਿ ਤੁਸੀਂ ਦਿਨ ਰਾਤ ਇੱਕ ਕੀਤਾ ਪੰਥ ਦੀ ਆਜ਼ਾਦੀ ਲਈ, ਪੰਜਾਬ ਦੀ ਆਜ਼ਾਦੀ ਲਈ।
ਨਹੀਂ।
ਇਹਦੇ 'ਚ ਇਹ ਗੱਲ ਕਦੀ ਵੀ ਨਹੀਂ ਸੋਚਣੀ ਕਿ ਜੀ ਕੁਝ ਕਰਕੇ ਦਿਖਾਣਾ ਤੇ ਫਿਰ ਗੱਲ ਕਰਨੀ ਹੈ। ਮੈਂ ਤਾਂ ਬਿਲਕੁਲ ਤੁਹਾਡੇ ਵਰਗਾ।
ਬਿਲਕੁਲ ਜੀ।
ਹਾਂਜੀ, ਤੇ ਆਈ ਗੱਲ ਕਰੋ ਸੰਦੀਪ ਸਿੰਘ।
ਚਲੋ ਅੱਗੇ ਫਿਰ ਫਤਿਹ ਬੁਲਾਉਂਦੇ ਆ। ਪੰਨੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ।
ਹਾਂਜੀ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ। ਇਹ ਇੱਕ ਤਰ੍ਹਾਂ ਦਾ ਸੁਪਨਾ ਹੀ ਆ ਜੀ।
ਸਿੰਘ ਗੁਰੂ ਰਾਮਦਾਸ ਸਾਹਿਬ ਦੀ ਬਖਸ਼ਿਸ਼ ਹੈ ਜੀ। ਇਦਾਂ ਨਾ ਕਰੋ ਤੁਸੀਂ, ਇਹੋ ਜਿਹੀ ਗੱਲ ਨਹੀਂ ਕਰੀਦੀ।
ਹਾਂਜੀ, ਗੁਰੂ ਸਾਹਿਬ ਕਰਨ ਕਿਰਪਾ ਤੁਹਾਨੂੰ, ਫਿਰ ਐਲਏ ਵਾਲੇ ਰੈਫਰੈਂਡਮ ਤੇ ਆਪਾਂ ਮਿਲਦੇ ਆ ਜੀ।
ਤੁਹਾਡੇ ਬਿਲਕੁਲ ਬਿਲਕੁਲ ਜੀ, ਚੜ੍ਹਦੀ ਕਲਾ।
ਹਾਂਜੀ, ਕਰਦੇ।
ਤੁਸੀਂ ਦੁਨੀਆ 'ਚ ਤੁਸੀਂ ਰਿਕਾਰਡ ਕਾਇਮ ਕਰਤਾ, ਇੰਡੀਆ ਜਿਹੜਾ ਉਹਦੇ ਗੋਡੇ ਲਵਾਤੇ, ਦੁਸ਼ਮਣ ਦੇ ਗੋਡੇ ਲਵਾਤੇ ਤੁਸੀਂ ਇੰਗਲੈਂਡ ਨੇ।
ਬਸ ਹੁਣ ਉਹਦੀ ਘੀਸੀਆਂ ਕਰਾਉਣੀਆਂ ਜੀ।
ਬਸ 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 ਬਸ।